ਪੰਜਾਬ ਅੰਦਰ ਕਤਲੋ ਗਾਰਤ ਦੀਆਂ ਦਿਨ ਪ੍ਰਤੀ ਦਿਨ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਗੈਂਗਵਾਰ ਦੀਆਂ ਘਟਨਾਵਾਂ ਦੇ ਵਿੱਚ ਵੀ ਵਾਧਾ ਹੁੰਦਾ ਜਾ ਰਿਹਾ ਹੈ, ਜਿੱਥੇ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਜਿੱਥੇ ਕਿ ਥਾਣਾ ਮਹਿਤਾ ਅਧੀਨ ਪੈਂਦੇ ਨਜ਼ਦੀਕੀ ਪਿੰਡ ਚੰਨਣਕੇ ਵਿਖੇ ਰਾਤ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਕੇ ਜੁਗਰਾਜ ਸਿੰਘ ਦਾ ਕਤਲ ਕਰ ਦਿੱਤਾ ਗਿਆ। ਆਓ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਜਿਹੜੇ ਡੈਥ ਹੋਈ ਉਹਨਾਂ ਦੇ ਕੀ ਲੱਗਦੇ ਤੁਹਾਡੇ?
ਬਾਬਾ।
ਤੁਸੀਂ ਦਾਦੇ ਉਹਨਾਂ ਦੇ?
ਦਾਦੇ ਆ।
ਕਿੱਥੇ ਗਏ ਤੇ ਕਿੱਥੇ ਜਾਣ ਦੇ ਜਦੋਂ ਗੋਲੀਆਂ ਮਾਰੀਆਂ ਗਈਆਂ?
ਇੱਥੇ ਆ ਗੁਰਦੁਆਰੇ ਕੋ ਮਾਰੀਆਂ। ਇੱਥੋਂ ਘਰੋਂ ਮਾਂ ਆਪਣੀ ਉਤਾਰ ਕੇ ਤੇ ਗੁਰਦੁਆਰੇ ਗਿਆ ਹੀ ਆ ਤੇ ਉਹਨਾਂ ਗੋਲੀਆਂ ਮਾਰਤੀਆਂ ਜਾਂਦੇ, ਉਹ ਖਲੋਤੇ ਸੀ ਉੱਥੇ।
ਤੇ ਦਿਨ ਦਿਹਾੜੇ ਹੀ ਮਾਰੀ ਜਾਂਦੇ?
ਜਿਹੜੇ ਤੇ 5, 5:30 ਦਾ ਟਾਈਮ ਹੋਊ ਜਦ ਟਾਈਮ ਮੈਂ ਕਿਹੜਾ ਵੇਖਿਆ, ਅਜੇ ਦਿਨ ਹੈਗਾ ਸੀ।
ਇਦਾਂ ਦਾ ਦੌਰ ਚੱਲ ਪਿਆ ਕਿ ਕੀ ਕਹਿ ਸਕਦੇ ਤੁਸੀਂ ਵੀ, ਤੁਹਾਡੀ ਵੀ ਕੋਈ ਦੱਸ ਰਹੇ ਕਿ 80 ਸਾਲ ਉਮਰ ਹੋ ਗਈ ਹੈ, ਪਰ ਇਦਾਂ ਦਾ ਦੌਰ ਵੇਖਿਆ ਸੀ?
ਨਾ।
ਜਿੱਦਾਂ ਦਾ ਹੁਣ ਚੱਲ ਪਿਆ।
ਕੋਈ ਡਾਂਗ ਸੋਟੇ ਦੀ ਲੜਾਈ ਸੀ।
ਹੁਣ ਤੇ ਦਿਨ ਦਿਹਾੜੇ ਗੋਲੀਆਂ ਹੀ ਮਾਰੀਆਂ ਜਾਂਦੀਆਂ।
ਗੋਲੀਆਂ ਮਾਰੀ।
ਕਿੱਦਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਜਿੱਦਾਂ ਦਾ ਮਾਹੌਲ ਚੱਲ ਪਿਆ ਹੈ?
ਸਰਕਾਰ ਨੂੰ ਚਾਹੁੰਦਾ ਪਿੰਡ ਦੋ ਇਕੱਠੇ ਕਰਕੇ ਤੇ ਇੱਥੇ ਸਾਹਮਣੇ ਪਿੰਡ ਦੇ ਗੋਲੀਆਂ ਮਾਰਨ ਤੇ ਫੇਰ ਪਤਾ ਲੱਗਦਾ ਜੀ ਵੀ ਆਹ ਮਾਰੇ ਜੋ।
ਜਿਹਦਾ ਕਿਸੇ ਦਾ ਮਾਰੀ ਜਾ।
ਆਹ ਮਾਰੇ ਜੋ, ਆਹ ਜਿਸ ਤਰ੍ਹਾਂ ਤੁਸੀਂ ਮਾਰਿਆ ਉਹਨੂੰ, ਉਸ ਤਰ੍ਹਾਂ ਉਹ ਆਂਹਦੇ ਲਾਗੋਂ ਆਂਹਦੇ ਦਵਾਈ ਪਾਉਂਦਾ ਰਿਹਾ, ਉਹ ਭੋਲਿਆ ਮੈਨੂੰ ਕਿਉਂ ਮਾਰਦਾ, ਮੈਨੂੰ ਕਿਉਂ ਮਾਰਦਾ।
ਸਰਬਜੀਤ, ਉਹ ਬੇਟੇ ਮੇਰੇ। ਕੋਈ ਪਤਾ ਨਹੀਂ ਸਾਨੂੰ ਕਾਹਦਾ ਕਰਕੇ ਮਾਰੀਆਂ। ਕੋਈ ਸਾਡਾ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਝਗੜਾ ਨਹੀਂ, ਕੁਛ ਨਹੀਂ ਹੈਗਾ। ਘਰੋਂ ਬਾਹਰ ਜਾ ਰਹੇ ਆ, ਬਾਬਾ ਚੰਨਣ ਚੱਲੇ ਸੀ ਗੁਰਦੁਆਰੇ ਦੇ ਸਾਹਮਣੇ।
ਬੇਟੇ ਦੋ ਆ।
ਇੱਕ ਦੀ ਡੈਥ ਹੋ ਗਈ?
ਹਾਂਜੀ।
ਹੋਰ ਕੌਣ ਕੌਣ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਮੇਰੀ ਨੂੰਹ ਰਹਿੰਦੀ, ਮੇਰੇ ਸਹੁਰਾ ਸਾਹਿਬ ਰਹਿੰਦੇ ਆ, ਦਾਦਾ ਉਹ ਬਜ਼ੁਰਗ ਮੰਜੀ ਤੇ ਬੈਠਾ।
ਕੀ ਕੀ ਕਾਰਨ ਕਹਿ ਸਕਦੇ, ਕੋਈ ਲੜਾਈ ਝਗੜਾ ਸੀ ਕਿ?
ਨਹੀਂ ਨਹੀਂ, ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ ਕੁਛ, ਕੋਈ ਪਤਾ ਨਹੀਂ ਸਾਨੂੰ।
ਇਹ ਕਿੰਨੇ ਕੁ ਵਜੇ ਦੀ ਗੱਲ ਸੀ?
ਇਹ 7:30 ਦੀ ਗੱਲ ਹੈ।
ਮਤਲਬ ਦਿਨ ਕਹਿ ਸਕਦੇ ਸੀ?
ਹਾਂਜੀ ਹਾਂਜੀ, 7:30 ਦੀ ਗੱਲ। ਨਹੀਂ, ਮੈਂ ਨਹੀਂ ਵੇਖਿਆ ਜੀ। ਹਾਂਜੀ।
ਕੀ
ਇਹਨਾਂ ਦੀ ਕਾਰਵਾਈ ਹੋ ਸਕਦੀ ਹੈ, ਹੋਰ ਕੀ ਹੋ ਸਕਦਾ? ਕਾਰਵਾਈ ਕਰੋ।
ਬੱਚਾ ਤੇ ਮੁੜਨਾ ਨਹੀਂ।
ਬੱਚਾ ਤੇ ਮੁੜਨਾ ਨਹੀਂ, ਹੁਣ ਮੇਰਾ ਬੱਚਾ ਤੇ ਗਿਆ, ਤੇ ਹੁਣ ਕਾਰਵਾਈ ਹੋ ਸਕਦੀ ਹੈ, ਕਾਰਵਾਈ ਕਰੋ ਤੁਸੀਂ ਸਖਤ ਕਾਰ। ਹਾਂ, ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੇ ਤੁਹਾਨੂੰ ਮਿਲ ਜਾਂਦੇ ਆ, ਮੇਰੇ ਸਾਹਮਣੇ ਲਿਆ ਕੇ, ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਉਹਨੂੰ ਏਦਾਂ ਗੋਲੀਆਂ ਮਾਰੋ, ਮੈਨੂੰ ਫੇਰ ਪਤਾ ਲੱਗੂਗਾ ਵੀ ਠੀਕ ਆ, ਵੀ ਸਰਕਾਰ ਹੱਕ 'ਚ ਆ ਚਾਹੇ ਨਹੀਂ ਹੱਕ 'ਚ।
ਜੈ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗੇ ਹੱਥ ਮਿਲਾਉਣ ਲੱਗਾ ਔਰ ਉਹ ਚਸ਼ਮਦੀਦ ਗਵਾਹ ਦੱਸਦੇ ਆ। ਤੇ ਉਹਨਾਂ ਅੱਗੇ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ, ਤੇ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੋਈ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ, ਫਿਰ ਹੋਠੀ ਲੱਗ ਗਿਆ, ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਹੈ ਕਿ ਮਾੜੀ ਮਾੜੀ ਗੱਲ ਤੋਂ ਨਾ ਕੋਈ ਉਹਨਾਂ ਦੀ ਜ਼ਮੀਨਾਂ ਦੇ ਰੌਲੇ, ਨਾ ਕੋਈ ਪੈਲੀ ਬੰਨਾ, ਉਹਦਾ ਵੱਟ ਦਾ ਰੌਲਾ, ਕਿ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇੱਦਾਂ ਨਹੀਂ ਹੋਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਤੇ ਕੋਈ ਵਿਆਹ ਸੀ?
ਹਾਂਜੀ, ਥੋੜਾ ਚਿਰ 27 24 ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ 30 32 ਸਾਲ ਉਮਰ ਹੋਊਗੀ। ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ।
ਬੱਚਾ ਵੀ ਹੈ ਕੋਈ ਕਿ ਨਹੀਂ?
ਨਹੀਂ, ਬੱਚਾ ਜੇ ਕੋਈ ਨਹੀਂ। 24 ਫਰਵਰੀ ਨੂੰ ਵਿਆਹ ਹੋਇਆ, ਬੱਚਾ ਜੇ ਕੋਈ ਨਹੀਂ ਹੈ।
ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਫੈਮਿਲੀ 'ਚ ਇੱਕ ਭਤੀਜੀ ਆ, ਮੰਮੀ ਆ ਉਹਦੀ, ਘਰ ਦੀ ਆ ਤੇ ਭਰਾ ਇੱਕ ਵੱਡਾ ਉਹਦਾ।
ਕੀ ਮੰਗ ਕਰਦੇ? ਹੁਣ ਤੱਕ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਕੋਈ ਸਾਹਮਣੇ?
ਫੁਟੇਜ ਤੇ ਆਈ ਆ, ਉਹ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ, ਬੰਦਿਆਂ ਦੀ ਪਛਾਣ ਕਰਦੀ ਆ, ਅਰੈਸਟ ਕਰਦੀ, ਕੀ ਕਰਦੀ ਕੀ ਨਹੀਂ ਕਰਦੀ, ਇਹ ਤੇ ਹੁਣ ਪੁਲਿਸ ਦਾ ਕੰਮ ਆ ਅੱਗੇ।
ਪੁਲਿਸ ਅਧਿਕਾਰੀ ਪਹੁੰਚ ਗਏ ਸੀ ਮੌਕੇ ਤੇ?
ਮੈਂ ਤਾਂ ਕਿਤੇ ਗਿਆ, ਮੈਨੂੰ ਤਾਂ ਰਾਤ ਦੇ 1 ਵਜੇ ਪਤਾ ਲੱਗਾ, ਮੈਂ ਫਿਰ ਸਵੇਰੇ ਆਇਆ। ਉਹਦਾ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਆਏ ਤੇ ਦੋ ਕੁ ਵਾਰ ਰਾਤ ਘਰ ਵੀ ਆਇਆ ਤੇ ਹਸਪਤਾਲ ਪਹੁੰਚ ਗਈ ਸੀ ਪੁਲਿਸ।
ਕੋਈ ਹੁਣ ਤੱਕ ਗ੍ਰਿਫਤਾਰੀ?
ਨਹੀਂ, ਅਜੇ ਤੱਕ ਨਹੀਂ ਕੋਈ ਗ੍ਰਿਫਤਾਰੀ ਹੋਈ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿੱਦਾਂ ਦੇ ਆ ਗੁੰਡਾ?
ਸਰਕਾਰਾਂ ਨੂੰ ਕਹਿਣਾ ਚਾਹੁੰਦਾ ਕਾਨੂੰਨ ਵਿਵਸਥਾ ਠੀਕ ਕੀਤੀ ਜਾਵੇ ਤੇ ਘਰ ਘਰ ਜਿਹੜੇ ਵੈਣ ਪੈਂਦੇ ਆ ਬੰਦ ਹੋਣੇ ਚਾਹੀਦੇ ਆ।